ਕਮਿਸ਼ਨਰ ਦੇ ਥਾਣਾ ਸਿਵਲ ਲਾਈਨਜ਼ ਵਿਖੇ ਕੱਲ ਜਦੋਂ ਪ੍ਰੇਮ ਸਿੰਘ ਪੁੱਤਰ ਗੁਰਦੀਪ ਸਿੰਘ, ਜੋ ਕਿ ਬੀ ਬਲੋਕ ਦਾ ਰਹਿਣ ਵਾਲਾ ਵਾ, ਇਹ ਆਪਣੀ ਐਕਟਿਵਾ ਤੇ ਜਾ ਰਿਹਾ ਸੀਗਾ। ਪੁਲਿਸ ਪਾਰਟੀ ਵੱਲੋਂ ਮਾਨਵ ਸਕੂਲ ਕੋਲ ਨਾਕਾਬੰਦੀ ਕੀਤੀ ਹੋਈ ਸੀ। ਜਦੋਂ ਅਸੀਂ ਇਸ ਦੀ ਐਕਟਿਵਾ ਦੀ ਸਰਚ ਕੀਤੀ ਤਾਂ ਸਾਨੂੰ ਇਸ ਕੋਲੋਂ ਪਚਵੰਜਾ ਦੇ ਕਰੀਬ ਚਾਈਨਾ ਡੋਰ ਦੇ ਗੱਟੂ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੇ ਖਿਲਾਫ ਅਧੀਨ ਧਾਰਾ ਤਿੰਨ ਸੌ ਛੱਤੀ, ਇੱਕ ਸੌ ਅਠਾਸੀ ਆਈਪੀਸੀ ਤਹਿਤ ਇੱਕ ਐਫ I R ਦਰਜ ਕੀਤੀ ਹੈ। ਇਸ ਵਿੱਚ ਜੋ ਐਕਟਿਵਾ ਯੂਜ਼ ਕੀਤੀ ਗਈ ਸੀ ਕ੍ਰਾਈਮ ਦੇ ਵਿੱਚ, ਉਸ ਐਕਟਿਵਾ ਵੀ ਇਸ ਕੋਲੋਂ ਰਿਕਵਰ ਕੀਤੀ ਗਈ ਹੈ। ਇਸ ਤੋਂ ਇਲਾਵਾ ਜੋ ਪਚਵੰਜਾ ਗੱਟੂ ਇਲੀਗਲੀ ਇਹ ਲੈ ਕੇ ਜਾ ਰਿਹਾ ਸੀ, ਜੋ ਕਿ ਕਾਫੀ ਟਾਈਮ ਤੋਂ ਜਿਵੇਂ ਸਾਡੇ ਧਿਆਨ 'ਚ ਆ ਕਿ ਜੋ ਚਾਈਨਾ ਡੋਰ ਇੱਕ ਤਰ੍ਹਾਂ ਦੀ ਸਿੰਥੈਟਿਕ ਡੋਰ ਹੈ, ਜੋ ਨਾ ਸਿਰਫ ਜਾਨਵਰਾਂ ਲਈ, ਪੰਛੀਆਂ ਲਈ ਹਾਨੀਕਾਰਕ ਆ, ਸਗੋਂ ਕਈ ਇੰਸੀਡੈਂਟ ਪੰਜਾਬ ਦੇ ਵਿੱਚ ਵੀ, ਬਾਕੀ ਸਟੇਟਾਂ ਦੇ ਵਿੱਚ ਵੀ ਹੋਏ ਨੇ, ਜਿਸ ਵਿੱਚ ਚਾਈਨਾ ਡੋਰ ਨਾਲ ਕਈ ਲੋਕਾਂ ਦੀਆਂ ਧੌਣਾਂ ਵੀ ਕੱਟੀਆਂ ਗਈਆਂ ਤੇ ਕਈ ਜਗ੍ਹਾ ਡੈਥ ਵੀ ਹੋਏ ਨੇ। ਸੋ ਇਸ ਦੀ ਗੰਭੀਰਤਾ ਨੂੰ ਰੱਖਦੇ ਹੋਏ ਸਾਡੇ ਵੱਲੋਂ ਸਮੇਂ-ਸਮੇਂ ਤੇ ਦੁਕਾਨਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ, ਨਾਕਾਬੰਦੀ ਵੀ ਕੀਤੀ ਜਾਂਦੀ ਹੈ। ਰੀਸੈਂਟਲੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਚਾਈਨਾ ਡੋਰ ਨੂੰ ਪੂਰਨ ਤੌਰ ਤੇ ਬੈਨ ਕੀਤਾ ਗਿਆ ਸੀ, ਕਿਉਂਕਿ ਚਾਈਨਾ ਜੋ ਕਿ ਇੱਕ ਸਿੰਥੈਟਿਕ ਡੋਰ ਹੈ, it's a non biodegradable product, ਜੋ ਕਿ ਕਦੇ ਵੀ ਧਰਤੀ ਦੇ ਵਿੱਚ ਸਮਾਉਣ ਤੋਂ ਬਾਅਦ ਵੀ ਖਤਮ ਨਹੀਂ ਹੁੰਦਾ। ਸੋ ਆਪਣੇ ਇਨਵਾਇਰਮੈਂਟ ਲਈ, ਓਵਰਆਲ ਈਕੋਸਿਸਟਮ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ ਤੇ ਸਾਡੇ ਦੇਖਣ ਦੇ ਵਿੱਚ ਵੀ ਆਉਂਦਾ ਕਿ ਕਈ ਜਾਨਾਂ ਵੀ ਇਹਦੇ ਕਰਕੇ ਗਈਆਂ ਨੇ। ਸੋ ਇਸ ਚੀਜ਼ ਨੂੰ ਰੱਖਦੇ ਹੋਏ ਪੁਲਿਸ ਪਾਰਟੀ ਵੱਲੋਂ ਇਹ ਬਰਾਮਦਗੀ ਕੀਤੀ ਗਈ ਹੈ ਤੇ ਮੈਂ ਸਾਰਿਆਂ ਨੂੰ ਇਹ ਸੁਨੇਹਾ ਵੀ ਦੇਣਾ ਚਾਹੁੰਦਾ ਵਾਂ ਤੇ ਸਾਰਿਆਂ ਨੂੰ ਸੁਚੇਤ ਵੀ ਕਰਨਾ ਚਾਹੁੰਦਾ ਵਾਂ ਤੇ ਸਾਨੂੰ ਹਿਊਮੈਨੀਟੇਰੀਅਨ ਪਰਪਸ ਦੇ ਬੇਸਿਸ ਤੇ ਵੀ ਸੋਚਣਾ ਚਾਹੀਦਾ ਕਿ ਥੋੜ੍ਹੇ ਜਿਹੇ ਇਕਨੋਮਿਕ ਬੈਨੀਫਿਟ ਪਿੱਛੇ ਆਪਾਂ ਆਪਣੇ ਵਾਤਾਵਰਨ ਦਾ, ਇਨਵਾਇਰਮੈਂਟ ਦਾ ਤੇ ਆਮ ਪੰਛੀਆਂ ਦਾ, ਲੋਕਾਂ ਦੀ ਸਿਹਤ ਨਾਲ ਆਪਾਂ ਇਹਨਾਂ ਖਿਲਵਾੜ ਕਰਦੇ ਹਾਂ। ਸੋ ਮੈਂ ਸਾਰਿਆਂ ਨੂੰ ਵਾਰਨਿੰਗ ਦਊਂਗਾ ਕਿ ਇਹ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਬੰਦ ਕੀਤਾ ਜਾਵੇ। ਅੰਮ੍ਰਿਤਸਰ ਦੇ ਵਿੱਚ ਜੋ ਮੈਜਿਸਟਰੇਟ ਐਗਜ਼ੈਕਟਿਵ ਆਰਡਰਸ ਨੇ, ਉਹ ਵੀ ਜਾਰੀ ਕੀਤੇ ਗਏ ਨੇ ਕਿ ਕੋਈ ਵੀ ਚਾਈਨਾ ਡੋਰ ਨੂੰ ਪ੍ਰਯੋਗ ਨਹੀਂ ਕਰੂਗਾ, ਵੇਚੂਗਾ ਨਹੀਂ। ਅਗਰ ਕੋਈ ਵੇਚਦਾ ਵਾ ਤਾਂ ਉਸ ਦੇ ਖਿਲਾਫ ਇੱਕ ਸੌ ਅਠਾਸੀ, ਚਾਰ ਸੌ ਛੱਤੀ ਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਤਿੰਨ ਸੌ ਛੱਤੀ ਆਈਪੀਸੀ ਦੇ ਤਹਿਤ ਅਗਰ ਕੋਈ ਬੰਦਾ ਕਿਸੇ ਦੀ ਵੀ ਸੇਫਟੀ ਜਾਂ ਕਿਸੇ ਦੀ ਵੀ ਜਾਨ ਨੂੰ ਖਤਰਾ ਪੈਦਾ ਕਰਦਾ ਵਾ ਤਾਂ ਉਸ ਦੇ ਖਿਲਾਫ ਤਿੰਨ ਸੌ ਛੱਤੀ ਦੀ ਕਾਰਵਾਈ ਕੀਤੀ ਜਾਂਦੀ ਹੈ। ਇੱਕ ਸੌ ਅਠਾਸੀ ਜੋ ਕਿ ਇਸਨੇ ਜੋ ਸਾਡੇ ਐਗਜ਼ੈਕਟਿਵ ਮੈਜਿਸਟਰੇਟ ਦੇ ਆਰਡਰ ਸਨ, ਉਹਨਾਂ ਦੀ ਅਵਗਿਆ ਕੀਤੀ ਹੈ, ਸੋ ਇਸ ਦੇ ਤਹਿਤ ਦੋਨੋਂ ਧਾਰਾਵਾਂ ਤਹਿਤ ਇਸ ਦੇ ਖਿਲਾਫ ਕਾਰਵਾਈ ਕੀਤੀ। ਬਿਲਕੁਲ ਜੀ, ਅਗਰ ਜਦੋਂ ਐਨਜੀਟੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਇਹ ਕਿਹਾ ਗਿਆ ਵਾ ਕਿ ਇਸ ਦੀ ਵਰਤੋਂ ਆਪਾਂ ਨਹੀਂ ਕਰ ਸਕਦੇ, ਬਟ ਇਹ ਵੀ ਦੇਖਣ ਵਿੱਚ ਆਇਆ ਕਿ ਜੋ ਇਹ ਸਿੰਥੈਟਿਕ ਡੋਰ ਹੈ, ਇਹ ਹੋਰ ਵੀ ਕਈ ਕੰਮਾਂ ਲਈ ਪ੍ਰਯੋਗ ਹੁੰਦੀ ਹੈ। ਇਸ ਤੋਂ ਇਲਾਵਾ ਕਈ ਜਿਵੇਂ ਬੋਰੀਆਂ ਸਿਉਣ ਵਾਸਤੇ ਜਾਂ ਕਈ ਜਗ੍ਹਾ ਪ੍ਰਯੋਗ ਹੁੰਦੀ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਪੂਰਨ ਤੌਰ ਤੇ ਪ੍ਰੋਡਕਸ਼ਨ ਤਾਂ ਇਹਦੀ ਬੰਦ ਕੀਤੀ ਨਹੀਂ ਜਾ ਸਕਦੀ, ਬਟ ਜਿਹੜੀ ਵੀ ਲੋਕ ਇਸ ਨੂੰ ਕਾਈਟ ਫਲਾਈਂਗ ਲਈ, ਗੁੱਡੇ ਪਤੰਗ ਉਡਾਉਣ ਲਈ ਯੂਜ਼ ਕਰਦੇ ਨੇ, ਉਸ ਤਰੀਕੇ ਨਾਲ ਦੁਕਾਨਾਂ ਤੇ ਇਹ ਪੂਰਨ ਤੌਰ ਤੇ। ਇਸ ਵਿੱਚ ਜੀ ਦੋਸ਼ੀ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ।
ਅ, ਜਿਸ ਜਗ੍ਹਾ ਤੋਂ ਇਹ ਲੈ ਕੇ ਗਿਆ, ਜੋ ਬੈਕਵਰਡ ਲਿੰਕੇਜਸ ਆ, ਜਿੱਥੇ ਇਹ ਲੈ ਕੇ ਆਏ, ਉਸ ਬੰਦੇ ਨੂੰ ਵੀ ਅਸੀਂ ਉਸ ਦੀ ਪੁੱਛਗਿੱਛ ਦੇ ਵਿੱਚ ਲੈ ਕੇ ਆਂਦਾ। ਹਜੇ ਉਸ ਬੰਦੇ ਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਉਸ ਤੇ ਵੀ ਰੇਡਸ ਕੀਤੇ ਜਾ ਰਹੇ ਨੇ। ਅਗਰ ਉਸ ਕੋਲੋਂ ਇਸ ਤਰੀਕੇ ਦੀ ਕੋਈ ਬਰਾਮਦਗੀ ਹੁੰਦੀ ਹੈ ਜਾਂ ਉਸ ਉਸ ਦਾ ਕੋਈ ਵੀ ਇਸ ਦੇ ਵਿੱਚ ਪਾਇਆ ਜਾਂਦਾ ਉਸ ਦਾ ਰੋਲ, ਤਾਂ ਉਸ ਨੂੰ ਵੀ ਇਸ ਵਿੱਚ ਨੋਮੀਨੇਟ ਕਰਕੇ ਅਰੈਸਟ ਕੀਤਾ ਜਾਊਗਾ। ਬਾਕੀ ਇਹ ਆਮ ਆਮ ਲੋਕਾਂ ਨੂੰ ਹੀ ਵੇਚਦੇ ਸਨ ਅੱਗੇ। ਸੋ ਮੈਂ ਆਮ ਲੋਕਾਂ ਨੂੰ ਵੀ ਇਹੀ ਰਿਕੁਐਸਟ ਕਰੂੰਗਾ ਕਿ ਅਗਰ ਤੁਸੀਂ ਪਤੰਗ ਉਡਾਉਂਦੇ ਹੋ, ਇਸ ਚੀਜ਼ ਦਾ ਸ਼ੌਂਕ ਰੱਖਦੇ ਹੋ, ਤਾਂ ਜੋ ਸਾਡੀਆਂ ਰਵਾਇਤੀ ਡੋਰਾਂ ਨੇ, ਜਿਵੇਂ ਕਾਟਨ ਦੀਆਂ ਪਹਿਲਾਂ ਆਪਾਂ ਯੂਜ਼ ਕਰਦੇ ਸੀ, ਸੋ ਸਾਨੂੰ ਉਹਨਾਂ ਦੇ ਪ੍ਰਯੋਗ ਕਰਨਾ ਚਾਹੀਦਾ ਵਾ ਬਲਾਈ instead of using this China ਡੋਰ। ਬਿਲਕੁਲ ਜੀ, ਦ- ਇਹਨੇ ਆਪਣੀ ਐਕਟਿਵਾ ਡਿੱਗੀ ਵੀ ਭਰੀ ਹੋਈ ਸੀ, ਫਰੰਟ ਤੇ ਵੀ ਕਾਫੀ ਰੱਖੀਆਂ ਹੋਈਆਂ ਸੀ।
ਇਹ ਕਿਸੇ ਨੂੰ ਦੇਣ ਜਾ ਰਿਹਾ ਸੀ ਸਰ?
ਤਾਂ ਸਰ, ਕਿੰਨੇ ਟੋਟਲ ਬਰਾਮਦ ਹੋਏ ਆ ਜੀ ਗੱਟੂ ਇਹਨਾਂ ਦੇ ਕੋਲੋਂ?
ਇਹਨਾਂ ਕੋਲੋਂ ਜੀ ਟੋਟਲ ਪਚਵੰਜਾ ਗੱਟੂ ਬਰਾਮਦ ਹੋਏ ਨੇ ਜੀ।
ਸਪਲਾਈ ਕਰਨ ਜਾ ਰਹੇ ਸੀ ਸਰ ਇਹ?
ਤੇ ਕਿੱਥੇ ਲੈ ਕੇ ਜਾ ਰਿਹਾ ਸੀ ਇਹ ਗੱਡੀ?
ਇਹ ਆਪਣੀ ਅ, ਘਰ ਨੂੰ ਲੈ ਕੇ ਜਾ ਰਿਹਾ ਸੀਗਾ ਜੀ।
ਸਰ, ਚਾਈਨਾ ਡੋਰ ਦੀ ਜਿਹੜੀ ਕਾਰਵਾਈ ਹੈ, ਵੇਚਣ ਵਾਲਿਆਂ ਤੇ ਹੋਊ ਜਾਂ ਉਡਾਉਣ ਵਾਲਿਆਂ ਤੇ ਵੀ ਹੈਗੀ?
ਦੋਨਾਂ ਤੇ ਕਾਰਵਾਈ ਹੋਊਗੀ ਜੀ।